ਸਤਿ ਸ੍ਰੀ ਅਕਾਲ ਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸੈਂਟਰ ਸਰਕਾਰ ਪੰਜਾਬ ਸਰਕਾਰ ਨੂੰ ਇਹ ਕਹਿਣ ਜਾ ਰਹੀ ਹੈ, ਜਾਂ ਕਿਸੇ ਵੀ ਤਰ੍ਹਾਂ ਮੰਨ ਲਓ, ਚਾਹੇ ਉਹ ਆਪਦੇ ਤੌਰ 'ਤੇ ਕੰਮ ਕਰੇ ਜਾਂ ਪੰਜਾਬ ਨੂੰ ਤਾੜਨਾ ਕਰੇ, ਕਿ ਜਿਹੜਾ ਨਸ਼ਿਆਂ ਦਾ ਮੁੱਦਾ ਨਾ ਪੰਜਾਬ ਦੇ ਵਿੱਚ, ਇਹ ਬਹੁਤ ਸੰਵੇਦਨਸ਼ੀਲ ਬਣ ਚੁੱਕਿਆ ਹੈ। ਇਹਨਾਂ ਨੂੰ ਜੋ ਪੰਜਾਬ ਦੇ ਲੋਕ ਕਹਿ ਰਹੇ ਆ ਕਿ ਖਸਖਸ ਦੀ ਖੇਤੀ ਕਰੋ, ਉਸ ਵੱਲ ਤਾਂ ਇਹਨਾਂ ਦਾ ਧਿਆਨ ਨਹੀਂ ਗਾ। ਜਿਹੜੇ ਮਜਬੂਰੀ ਵਸ, ਕਿਸੇ ਰੋਗਾਂ ਵਸ ਵਰਤ ਰਹੇ ਹੈ ਅਫੀਮ ਤੇ ਪੋਸਤ ਖਾਸ ਕਰਕੇ। ਹਾਂ, ਚਿੱਟਾ ਬੰਦ ਹੋਵੇ। ਚਿੱਟਾ ਪੀਣ ਵਾਲੇ ਵੀ ਮੈਂ ਕਈ ਵਾਰ ਇਹ ਗੱਲ ਕੀਤੀ ਹੈ ਦੋਸਤੋ ਕਿ ਹਰ ਇੱਕ ਨਸ਼ਾ ਆਪੋ ਆਪਣੀ ਥਾਂ ਹੈ, ਪਰ ਗੱਲ ਨਸ਼ਾ ਜਿਹੜਾ ਨਾ ਉਹ ਸਹੀ ਹੋਵੇ ਤਾਂ ਨੁਕਸਾਨ ਕੋਈ ਨਹੀਂ ਕਰਦਾ ਹੁੰਦਾ। ਨਸ਼ੇ ਦੀ ਤਾਂ ਯਾਰ ਦੁਨੀਆ ਨਸ਼ਾ ਵਰਤੇ ਕਿਉਂ? ਨਸ਼ਾ ਤਾਂ ਇੱਕ ਬੰਦੇ ਨੂੰ ਪਾਵਰ ਪੈਦਾ ਕਰਦਾ ਉਹਦੇ ਵਿੱਚ, ਪਰ ਜਦੋਂ ਕੈਮੀਕਲ ਚਿੱਟਾ, ਕਿਉਂਕਿ ਜਿਹੜੀ ਸਮੈਕ ਆ ਪਿਓਰ, ਬੇਸ਼ੱਕ ਉਹ ਘਾਤਕ ਹੈ, ਪਰ ਇਹ ਬੜੇ ਹੀ ਚਿਰਾਂ ਤੋਂ ਚੱਲਦੀ ਆ ਰਹੀ ਹੈ, ਕੋਈ ਇਹ ਨਵੀਂ ਨਹੀਂ ਬਣੀ ਅੱਜ। ਇਸ ਵਾਸਤੇ ਦੋਸਤੋ, ਜੇ ਤਾਂ ਪਿਓਰ ਹੋਵੇ ਸਮੈਕ ਜਾਂ ਹੈਰੋਇਨ ਕੋਈ ਵੀ ਹੈ, ਤਾਂ ਸ਼ਾਇਦ ਉਹ ਵੀ ਨੁਕਸਾਨ ਨਾ ਕਰੇ। ਅਫੀਮ ਪੋਸਤ ਕਦੇ ਵੀ ਨੁਕਸਾਨ ਨਹੀਂ ਕਰਦਾ। ਪਰ ਸੈਂਟਰ ਸਰਕਾਰ ਅੱਜ ਸੈਂਟਰ ਦੇ ਵਿੱਚ ਗੱਲ ਚਲਾ ਕੇ ਬੈਠੀ ਹੈ ਕਿ ਪੰਜਾਬ ਤੇ ਹਰਿਆਣੇ ਦੇ ਵਿੱਚ ਨਸ਼ੇ ਤੇ ਪੂਰਨ ਤੌਰ ਤੇ ਜ਼ੀਰੋ ਲੈਵਲ ਤੱਕ ਪਾਬੰਦੀ ਲਾਓ। ਮਤਲਬ ਮੇਰਾ ਕੀ ਹੈ, ਮੈਂ ਇੱਕ ਵੀਡੀਓ ਦੇ ਵਿੱਚ ਪਹਿਲਾਂ ਵੀ ਇਹ ਗੱਲ ਕੀਤੀ ਸੀ ਕਿ ਸਰਕਾਰੀ ਮੰਤਰੀ, ਜਿੰਨੇ ਵੀ ਲੀਡਰ ਸਾਹਿਬਾਨ ਹੈ, ਇਸ ਗੱਲ ਦਾ ਧਿਆਨ ਰੱਖਣ ਕਿ ਜਿਹੜੇ ਮਜਬੂਰੀ ਵਸ ਰੋਗਾਂ ਦੇ ਤੌਰ ਤੇ 30-30 ਸਾਲ, 35-35 ਸਾਲ ਜਿਨ੍ਹਾਂ ਨੂੰ ਵਰਤਦਿਆਂ ਨੂੰ ਹੋ ਗਿਆ ਪੋਸਤ, ਉਹਨਾਂ ਲੋਕਾਂ ਦਾ ਕੀ ਬਣੂਗਾ? ਕੀ ਤੁਸੀਂ ਉਹਨਾਂ ਨੂੰ ਮਾਰਨਾ ਚਾਹੁੰਦੇ ਹੋ? ਜੇ ਨਹੀਂ ਮਾਰਨਾ ਚਾਹੁੰਦੇ ਤਾਂ ਪੰਜਾਬ ਦੇ ਵਿੱਚ ਪੋਸਤ ਦੇ ਠੇਕੇ ਖੋਲ੍ਹੋ, ਨਹੀਂ ਤਾਂ ਸਿੱਧੇ ਤੌਰ ਤੇ ਇਹ ਆ ਕਿ ਤੁਸੀਂ ਪਹਿਲਾਂ ਸਰਕਾਰ ਨੇ ਟਾਰਗੇਟ ਕਰਕੇ ਜਵਾਨੀ ਖਤਮ ਕਰਤੀ ਨਸ਼ੇ ਖਵਾ ਖਵਾ ਕੇ, ਤੇ ਹੁਣ ਇਹ ਆ ਜਦੋਂ ਲੱਗ ਗਏ ਨਸ਼ਿਆਂ ਤੇ, ਤੇ ਹੁਣ ਤੁਸੀਂ ਉਹਨੂੰ ਬੰਦ ਕਰਕੇ ਐ ਮਾਰਨ ਦੀ ਸਕੀਮ ਕਰ ਰਹੇ ਹੋ।
ਪੰਜਾਬ ਦੇ ਲੋਕਾਂ ਨੂੰ ਇਹ ਸੋਚਣ ਦੀ ਲੋੜ ਹੈ ਕਿ ਕਿੰਨੀਆਂ ਸਰਕਾਰਾਂ ਆਈਆਂ ਤੇ ਗਈਆਂ, ਪੰਜਾਬ ਵੱਲ ਕਿਹਨਾਂ ਨੇ ਧਿਆਨ ਦਿੱਤਾ। ਸਰਕਾਰਾਂ ਬਣਦੀਆਂ ਰਹਿਣੀਆਂ, ਪਾਰਟੀ ਕੋਈ ਨਾ ਕੋਈ ਖੜ੍ਹੀ ਵੀ ਹੋਣੀ ਹੈ, ਪਰ ਪਾਰਟੀ ਦਾ ਜਿਹੜਾ ਲਿਖਿਆ ਹੋਇਆ ਹੁੰਦਾ ਉਹ ਇਹਨਾਂ ਨੇ ਵੀ ਆਹ ਅਸੀਂ ਸਹੂਲਤਾਂ ਦੇਣੀਆਂ, ਉਹ ਪੱਤਰ ਦੇ ਵਿੱਚ ਪੋਸਤ ਦੀ ਖੇਤੀ ਜਾਂ ਠੇਕੇ ਖੋਲ੍ਹਣ ਲਾਗੂ ਕਰਵਾਉਣ 'ਤੇ ਜ਼ੋਰ ਦਿਓ। ਲੋਕਾਂ ਦੀ ਪਾਵਰ ਤੁਸੀਂ ਦੇਖ ਵੀ ਚੁੱਕੇ ਹੋ ਕਿ ਭਾਰਤ ਦੀ ਸਭ ਤੋਂ ਜਿਹੜੀ ਇਮਾਨਦਾਰ ਪਾਰਟੀ ਹੈ ਕਿਵੇਂ ਹਰੀ ਹੈ। ਜਿਹੜੇ ਆਪਣੇ ਆਪ ਨੂੰ ਇਮਾਨਦਾਰ ਅਖਵਾਉਂਦੇ ਸੀ, ਕਿਸੇ ਵੀ ਤਰੀਕੇ ਨਾਲ ਹਾਰ ਗਈ ਹੈ। ਪਰ ਮੈਂ ਇੱਕ ਗੱਲ ਜ਼ਰੂਰ ਕਹਿਣਾ, ਜਿਹੜੀ ਸਰਕਾਰ ਚੰਗੇ ਕੰਮ ਕਰੂਗੀ, ਲੋਕਾਂ ਨੇ ਉਸ ਨੂੰ ਹੀ ਚੁਣਨਾ ਅੱਗੇ ਵਾਸਤੇ ਵੀ, ਅਤੇ ਜਾਂ ਫਿਰ ਬੇਈਮਾਨੀ ਨਾਲ ਸਰਕਾਰ ਚੁਣੀ ਜਾਂਦੀ ਹੈ, ਗੱਲਾਂ ਦੋ ਹੈ। ਪਰ ਇਹਦੇ ਵਿੱਚ ਇੱਕ ਗੱਲ ਜ਼ਰੂਰ ਹੈ ਕਿ ਤੁਹਾਡੀ ਲੋਕਾਂ ਦੀ ਵੋਟ ਦੀ ਤਾਕਤ ਬਹੁਤ ਹੈ। ਵੋਟ ਦਾ ਸਹੀ ਇਸਤੇਮਾਲ ਕਰੋ। ਆਪਣੀ ਪਾਵਰ ਬਣਾਉਣੀ ਹੈ ਤਾਂ ਇਕੱਤਰ ਹੋਵੋ ਦੋਸਤੋ ਸਾਰੇ। ਕਿਸੇ ਵੀ ਕਾਸਟ ਦੇ ਨਾਲ ਕੋਈ ਸੰਬੰਧਿਤ ਹੈ, ਸਹਿਯੋਗ ਦਿਓ ਇੱਕ ਦੂਜੇ ਦਾ, ਇਹ ਬਹੁਤ ਜ਼ਰੂਰੀ ਹੈ। ਪ੍ਰੇਮ ਪਿਆਰ ਨਾਲ ਰਹਿਣਾ ਸਿੱਖੋ। ਦੁਸ਼ਮਣੀਆਂ ਕਰਕੇ ਕਿਸੇ ਨੇ ਕੁਝ ਨਹੀਂ ਖੱਟਿਆ, ਕੁਛ ਵੀ। ਪੀੜ੍ਹੀਆਂ ਤੱਕ ਦੁਸ਼ਮਣੀਆਂ ਜਾਂਦੀਆਂ ਅਤੇ ਪਰਿਵਾਰਾਂ ਦੇ ਪਰਿਵਾਰ ਖਤਮ ਹੋ ਜਾਂਦੇ ਆ। ਵੀਡੀਓ ਖਤਮ ਕਰਦਾ ਦੋਸਤੋ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।